ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਇਸ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਉਮੀਦ ਕਰਦੀ ਹਾਂ ਕਿ ਸਾਰੇ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਜਿਹੜੇ ਅੱਜ ਦਾ ਆਪਣਾ ਵਲੌਗ ਹੈ, ਆਪਾਂ ਸ਼ੂਟ ਕਰਨ ਜਾ ਰਹੇ ਹਾਂ ਕਿ ਆਪਾਂ ਆਪਣੇ ਫੇਸ ਨੂੰ ਗਲੋਇੰਗ ਕਿਵੇਂ ਬਣਾ ਸਕਦੇ ਹਾਂ ਹੋਮ ਰੈਮੀਡੀਜ਼ ਨਾਲ, ਹਨਾ, ਵੀ ਘਰ ਦੇ ਸਮਾਨ ਨਾਲ ਹੀ ਆਪਾਂ ਜਿਹੜਾ ਆਪਣੇ ਫੇਸ ਤੇ ਹਨਾ ਵੀ ਗਲੋ ਆ ਜੇ ਇੱਕ ਤਰ੍ਹਾਂ ਨਾਲ, ਹਨਾ, ਚਮਕ ਆ ਜੇ, ਗਲਾਸ ਸਕਿਨ ਕਹਿੰਦੇ ਨੇ ਜਿਹਨੂੰ, ਉਹ ਬਣਾਈਏ ਆਪਾਂ, ਹਨਾ। ਤੇ ਇਹਦੇ ਵਿੱਚ ਵੀਰੇ ਕੋਈ ਕਾਲਾ ਗੋਰੇ ਵਾਲਾ ਕੋਈ ਸਿਸਟਮ ਨਹੀਂ ਹੈਗਾ ਵੀ ਹਨਾ, ਵੀ ਆਪਣਾ ਫੇਸ ਨੂੰ ਗੋਰਾ ਨਹੀਂ ਆਪਾਂ ਬਣਾਉਂਦੇ, ਆਪਾਂ ਗਲੋਇੰਗ ਬਣਾਵਾਂਗੇ ਸਿਰਫ, ਕਿ ਆਪਣਾ ਫੇਸ ਚਮਕ ਜੀ ਆ ਜੇ ਆਪਣੇ ਫੇਸ ਤੇ, ਡੱਲ ਜਿਹਾ ਹੋ ਜਾਂਦਾ ਆਪਣਾ ਫੇਸ, ਹਨਾ। ਤੇ ਆਪਾਂ ਉਸ ਦੇ ਰਿਲੇਟਡ ਵੀਡੀਓ ਬਣਾਉਂਦੇ ਹੈਗੇ ਤੇ ਵੀ ਆਪਾਂ ਇਹਦੇ ਨਾਲ ਗੋਰਾ ਨਹੀਂ ਹੁੰਦਾ ਚਿਹਰਾ, ਸਿਰਫ ਗਲੋਇੰਗ ਹੁੰਦਾ ਹੈਗਾ। ਗਲਾਸ ਸਕਿਨ ਕਹਿੰਦੇ ਆਪਾਂ, ਹਨਾ, ਫੇਸ ਗਲੋ ਕਰਨਾ, ਫੇਸ ਤੇ ਚਮਕ ਆ ਜਾਣੀ, ਹਨਾ ਜੀ। ਤੇ ਆਪਾਂ ਫੇਸ਼ੀਅਲ ਵਗੈਰਾ ਕਰਾਉਣੇ ਆ, ਹਨਾ, ਫੇਸ ਤੇ ਚਮਕ ਲਿਆਉਣ ਵਾਸਤੇ। ਤੇ ਬਾਕੀ ਵੀਰੇ ਗੱਲ ਆ ਗਈ ਗੋਰੇ ਹੋਣ ਦੀ, ਹਨਾ, ਉਹ ਇੱਕ ਅਲੱਗ ਗੱਲ ਹੈਗੀ ਤੇ ਫੇਸ ਨੂੰ ਫੇਸ ਤੇ ਇੱਕ ਤਰ੍ਹਾਂ ਦਾ ਗਲੋ ਲਿਆਉਣਾ ਉਹ ਅਲੱਗ ਗੱਲ ਹੈਗੀ। ਕਿਸੇ ਦਾ ਰੰਗ ਸਾਵਲਾ ਹੁੰਦਾ, ਹਨਾ, ਤੇ ਪਰ ਵੀ ਜਿਹਦਾ ਰੰਗ ਸਾਵਲਾ ਹੋਵੇ, ਗਲੋ ਹੋਵੇ ਫੇਸ ਤੇ, ਉਹ ਸਾਵਲਾ ਰੰਗ ਵੀ ਸੋਹਣਾ ਲੱਗਦਾ, ਹਨਾ। ਤੇ ਜੇ ਗੋਰਾ ਰੰਗ ਹੈ ਕਿਸੇ ਦਾ, ਹਨਾ, ਤੇ ਫੇਸ ਤੇ ਗਲੋ ਨਹੀਂ ਹੈਗਾ ਗਾ, ਸਕਿਨ ਦੇ ਵਿੱਚ ਚਮਕ ਨਹੀਂ ਹੈਗੀ, ਤਾਂ ਫਿਰ ਉਹ ਗੋਰਾ ਵੀ ਸੋਹਣਾ ਨਹੀਂ ਲੱਗਦਾ ਵੀਰੇ। ਤੇ ਫੇਸ ਦੇ ਵਿੱਚ ਉੱਤੇ ਗਲੋ ਹੋਣਾ ਬਹੁਤ ਜ਼ਰੂਰੀ ਹੈ ਗੋਰੇ ਹੋਣ ਨਾਲੋਂ, ਹਨਾ ਜੀ। ਤੇ ਬਾਕੀ ਮੇਰੀ ਸੋਚ ਇਹ ਕਹਿੰਦੀ ਹੈ ਤੇ ਮੈਂ ਆਪਣੇ ਅਕੋਰਡਿੰਗ ਤੁਹਾਨੂੰ ਦੱਸਿਆ, ਤੇ ਕਿਉਂਕਿ ਮੇਰਾ ਰੰਗ ਵੀ ਠੀਕ ਹੈ ਜੀ, ਤੇ ਨਾ ਹੀ ਜ਼ਿਆਦਾ ਗੋਰਾ ਹੈ ਤੇ ਨਾ ਹੀ ਕਾਲਾ ਹੈਗਾ। ਤੇ ਪਰ ਜਦੋਂ ਮੇਰਾ ਫੇਸ ਹੈ ਨਾ ਵੀ ਡੱਲ ਹੋ ਜਾਂਦਾ ਗਾ, ਫੇਸ 'ਤੇ ਚਮਕ ਨਹੀਂ ਰਹਿੰਦੀ, ਤਾਂ ਬਹੁਤ ਮੈਨੂੰ ਬੁਰਾ ਲੱਗਦਾ ਗਾ। ਤੇ ਰੰਗ ਕਾਲਾ ਹੋ ਜਾਂਦਾ ਉਦੋਂ ਨਹੀਂ ਕੋਈ ਚੱਕਰ ਹੈਗਾ, ਜਦੋਂ ਫੇਸ 'ਤੇ ਗਲੋ ਨਹੀਂ ਰਹਿੰਦਾ, ਚਮਕ ਨਹੀਂ ਰਹਿੰਦੀ, ਤਾਂ ਫਿਰ ਉਦੋਂ ਵਧੀਆ ਨਹੀਂ ਲੱਗਦਾ ਫੇਸ ਆਪਣਾ। ਤੇ ਚਲੋ ਜੀ, ਆਪਾਂ ਅੱਜ ਦਾ ਆਪਣਾ ਵੀਡੀਓ ਜਿਹੜਾ ਹੈ ਨਾ ਸਟਾਰਟ ਕਰਦੇ ਆਂਗੇ। ਤੇ ਆਪਾਂ ਇਹਦੇ ਵਿੱਚ ਤਿੰਨ ਚਾਰ ਚੀਜ਼ਾਂ ਲਈਆਂ ਨੇਗੀਆਂ ਜਿਹੜੀਆਂ ਆਪਣੇ ਘਰੇ ਹੀ ਅਵੇਲੇਬਲ ਹੁੰਦੀਆਂ ਨੇਗੀਆਂ, ਹਰ ਟਾਈਮ ਹੀ ਹੁੰਦੀਆਂ ਨੇ ਆਪਣੇ ਘਰੇ ਇਹ ਚੀਜ਼ਾਂ, ਤੇ ਆਪਾਂ ਕਦੋਂ ਵੀ ਯੂਜ਼ ਕਰ ਸਕਦੇ ਹਾਂ। ਤੁਸੀਂ ਇੱਕ ਦੋ ਦਿਨ ਛੱਡ ਕੇ ਇਹ ਜਿਹੜਾ ਨੁਸਖਾ ਅਪਣਾ ਸਕਦੇ ਹੋਗੇ, ਹਨਾ, ਤੇ ਹਫਤੇ ਬਾਅਦ ਵੀ ਕਰ ਸਕਦੇ ਹੋ, ਤਾਂ ਵੀ ਆਪਣਾ ਚਿਹਰਾ ਵਧੀਆ ਰਹਿੰਦਾ ਗਾ। ਤੇ ਇਹਦੇ ਵਿੱਚ ਆਪਾਂ ਇੱਕ ਸਟਾਰਟ ਕਰ ਦਿਆਂਗੇ। ਤੇ ਇਹਦੇ ਵਿੱਚ ਇੱਕ ਆਪਣਾ ਹੈਗਾ ਗਾ ਜੀ, ਆਪਾਂ ਲਿਆ ਆਟੇ ਦਾ ਸੂਸੜ, ਇਹ ਵੀ ਆਪਣੇ ਘਰੇ ਹੁੰਦਾ ਹੀ ਹੈਗਾ, ਹਨਾ। ਆਟੇ ਦਾ ਸੂਸੜ ਲਿਆ ਜੀ, ਜਿੰਨਾ ਮੋਟਾ ਲਓਗੇ ਤੁਸੀਂ ਉਨਾ ਜ਼ਿਆਦਾ ਵਧੀਆ ਹੈਗਾ। ਤੇ ਸਾਡੀ ਜਿਹੜੀ ਛੰਨੀ ਸੀਗੀ ਉਹ ਥੋੜ੍ਹੀ ਜਿਹੀ ਜ਼ਿਆਦਾ ਉਹ ਛਿੱਦੀ ਜਿਹੀ ਹੈਗੀ, ਤਾਂ ਕਰਕੇ ਥੋੜ੍ਹਾ ਜਿਹਾ ਵੀ ਬਰੀਕ ਨਿਕਲਿਆ ਹੈਗਾ। ਤੇ ਇੱਕ ਆਪਾਂ ਇਹਦੇ ਵਿੱਚ ਲਈਏ ਜੀ ਮਲਾਈ ਘਰ ਦੀ, ਤੇ ਮਲਾਈ ਦੀ ਜਗ੍ਹਾ ਤੇ ਤੁਸੀਂ ਦਹੀਂ ਵੀ ਲੈ ਸਕਦੇ ਹੋ ਵੀਰੇ, ਠੀਕ ਹੈ ਜੀ। ਤੇ ਇੱਕ ਆਪਾਂ ਲੈਂਦੇ ਹਾਂ ਇਹਦੇ ਵਿੱਚ ਟਮਾਟਰ। ਟਮਾਟਰ ਬਹੁਤ ਹੀ ਵਧੀਆ ਫੇਸ ਦੇ ਵਾਸਤੇ। ਪਹਿਲਾਂ ਜਿਹੜੀ ਮੈਂ ਵੀਡੀਓ ਪਾਈ ਸੀ ਜਿਹਦੇ ਵਿੱਚ ਮੈਨੂੰ ਕਮੈਂਟ ਆਇਆ ਸੀ ਕਿ ਤੁਸੀਂ ਫੇਸ ਤੇ ਗਲੋ ਵਾਸਤੇ ਕੀ ਕਰਦੇ ਹੋ, ਤੁਸੀਂ ਦੱਸੋ, ਤਾਂ ਫਿਰ ਮੈਂ ਉਹਨਾਂ ਨੂੰ ਸਿਸਟਰ ਨੂੰ ਕਿਹਾ ਸੀ ਕਿ ਆਪਾਂ ਵੀਡੀਓ ਹੀ ਬਣਾਵਾਂਗੇ ਇਹਦੇ ਉੱਪਰ, ਇਸ ਟੌਪਿਕ ਤੇ, ਕਿ ਫੇਸ ਨੂੰ ਆਪਾਂ ਗਲੋ ਕਿਵੇਂ, ਗਲੋਇੰਗ ਕਿਵੇਂ ਬਣਾਉਣਾ। ਟਮਾਟਰ ਤੁਸੀਂ ਕੱਲਾ ਟਮਾਟਰ ਵੀ ਹੈ ਨਾ ਰੋਜ਼ਾਨਾ ਆਪਣੇ ਫੇਸ ਤੇ ਮਸਾਜ ਕਰੋਗੇ ਟਮਾਟਰ ਨਾਲ, ਹੈ ਨਾ, ਰਗੜੋਗੇ ਫੇਸ ਤੇ ਆਪਣੇ ਤੇ ਟਮਾਟਰ, ਹੈ ਨਾ, ਕੁਛ ਵੀ ਨਹੀਂ ਲਗਾਉਣਾ ਹੋਰ, ਤੇ ਤਾਂ ਵੀ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ ਵੀਰੇ। ਮੈਨੂੰ ਮਿਲਿਆ ਹੋਇਆ ਹੈਗਾ, ਕਿਉਂਕਿ ਮੈਂ ਮੈਂ ਵੀਰੇ ਕਦੇ ਤਾਂ ਫੇਸ਼ੀਅਲ ਨਹੀਂ ਕਰਾਇਆ ਨਾ, ਆਪਣੇ ਮੈਰਿਜ ਟਾਈਮ ਕਰਾਇਆ ਸੀ ਸਿਰਫ, ਕਿਉਂਕਿ ਉਦੋਂ ਸਾਰੇ ਹੀ ਕਰਵਾਉਂਦੇ ਨੇ, ਉਦੋਂ ਮੈਨੂੰ ਇੰਨਾ ਪਤਾ ਵੀ ਨਹੀਂ ਸੀਗਾ ਹੈ ਨਾ ਵੀ ਫੇਸ਼ੀਅਲ ਬਾਰੇ, ਕਿਉਂਕਿ ਵੀ ਪਿੰਡਾਂ ਵਾਲੇ ਆਪਾਂ ਨੂੰ ਇੰਨਾ ਪਤਾ ਨਹੀਂ ਸੀਗਾ। ਤੇ ਇੱਕ ਗੱਲ ਹੋਰ ਤੁਹਾਡੇ ਨਾਲ ਸ਼ੇਅਰ ਕਰਾਂ ਕਿ ਮੈਂ ਆਪਣੇ ਜਦੋਂ ਮੇਰੀ ਅੰਗੇਜਮੈਂਟ ਸੀਗੀ, ਮੈਂ ਥਰੈਡਿੰਗ ਵੀ ਨਹੀਂ ਕਰਾਈ ਸੀ। ਬਿਨਾਂ ਥਰੈਡਿੰਗ ਤੋਂ ਹੀ ਮੇਰੀ ਅੰਗੇਜਮੈਂਟ ਵਾਲੀਆਂ ਸਾਰੀਆਂ ਵੀ ਮਤਲਬ ਐਲਬਮ 'ਚ ਪਿੱਕਾਂ ਮੇਰੀਆਂ ਆਈ ਨੇਗੀਆਂ। ਥਰੈਡਿੰਗ ਮੇਰੀ ਮੋਟੀ ਮੋਟੀ ਹੈਗੀ ਉੱਥੇ। ਤੇ ਪਿੰਡਾਂ ਵਾਲੇ ਐਂ ਹੁੰਦੇ ਆ ਵੀਰੇ, ਮੰਮੀਆਂ ਕਰਵਾਉਣ ਨਹੀਂ ਦਿੰਦੀਆਂ ਹੁੰਦੀਆਂ, ਹਨਾ। ਤੇ ਫੇਸ਼ੀਅਲ ਵੀ ਮੈਂ ਆਪਣੇ ਮੈਰਿਜ ਟਾਈਮ ਕਰਵਾਇਆ ਸੀ, ਫਸਟ ਟਾਈਮ ਤੇ ਲਾਸਟ ਟਾਈਮ। ਉਦੋਂ ਬਾਅਦ 'ਚ ਮੈਂ ਕਰਵਾਇਆ ਨਹੀਂ ਵੀਰੇ, ਸੱਤ ਸਾਲ ਹੋ ਗਏ ਮੈਂ ਕਦੇ ਫੇਸ਼ੀਅਲ ਨਹੀਂ ਕਰਵਾਇਆ ਹੈਗਾ। ਤੇ ਮੈਂ ਘਰੇ ਆਪਣੇ ਘਰ ਵਾਲੀਆਂ ਚੀਜ਼ਾਂ ਹੀ ਬਸ ਵਰਤ ਕੇ ਹੈ ਨਾ ਆਪਣੇ ਫੇਸ ਨੂੰ ਸਹੀ ਰੱਖਦੀ ਹੈਗੀ। ਤੇ ਮੇਰੀ ਹੁਣ ਪ੍ਰੈਗਨੈਂਸੀ, ਮਤਲਬ ਡਿਲੀਵਰੀ ਹੋ ਕੇ ਹਟੀ ਹੈ ਨਾ, ਪ੍ਰੈਗਨੈਂਸੀ ਦਾ ਟਾਈਮ ਵੀ ਟੱਪਿਆ ਹੋਇਆ ਹੈਗਾ, ਤੇ ਮੈਂ ਆਪਣੇ ਫੇਸ ਤੇ ਨਾ ਹੀ ਕੋਈ ਛਾਈ ਪੈਣ ਦਿੱਤੀ ਹੈਗੀ ਉਸ ਟਾਈਮ ਦੇ ਵਿੱਚ। ਤੇ ਵੀ ਇੰਨਾ ਕੁ ਆਪਾਂ ਘਰ ਦੀਆਂ ਚੀਜ਼ਾਂ ਦਾ ਹੀ ਧਿਆਨ ਰੱਖਦੇ ਹਾਂ ਖਾਣ ਪੀਣ ਦਾ, ਹੈ ਨਾ, ਤੇ ਆਪਾਂ ਕੀ ਵੀ ਲਾਉਣਾ ਆਪਣੇ ਫੇਸ ਤੇ, ਹੈ ਨਾ। ਤੇ ਬਸ ਇੱਕ ਮੈਂ ਵੀ ਜਦੋਂ ਕਿਤੇ ਜਾਣਾ ਹੁੰਦਾ ਹੈ ਨਾ, ਉਹ ਵੀ ਛੇ ਮਹੀਨਿਆਂ ਦੇ ਗੈਪ ਨਾਲ ਮੈਂ ਬਲੀਚ ਕਰਦੀ ਹੁੰਦੀ ਹੈਗੀ ਵਧੀਆ ਕੰਪਨੀ ਦੀ, ਤੇ ਬਲੀਚ ਮੈਂ ਕਰ ਲੈਂਦੀ ਹਾਂ, ਉਹ ਵੀ ਛੇ ਮਹੀਨਿਆਂ ਦੇ ਗੈਪ ਨਾਲ, ਉਸ ਤੋਂ ਪਹਿਲਾਂ ਨਹੀਂ ਕਰਦੀ ਮੈਂ। ਐਵੇਂ ਨਹੀਂ ਵੀ ਮਹੀਨੇ ਬਾਅਦ ਬਲੀਚ ਕਰ ਲਈ, ਹੈ ਨਾ। ਉਹ ਵੀ ਜਦੋਂ ਕੋਈ ਫੰਕਸ਼ਨ ਵਗੈਰਾ ਹੁੰਦਾ ਮੈਂ ਘਰੇ ਹੀ ਕਰ ਲੈਂਦੀ ਹੁੰਦੀ ਹੈਗੀ। ਤੇ ਠੀਕ ਹੈ ਜੀ, ਤੇ ਅੱਜ ਦਾ ਆਪਣਾ ਜਿਹੜਾ ਵੀਡੀਓ ਆਪਾਂ ਸਟਾਰਟ ਕਰਦੇ ਆਂਗੇ, ਇਹਦੇ ਵਿੱਚ ਆਪਾਂ ਇੱਕ ਇੱਕ ਸੂਸੜ ਲਿਆ ਸੀ, ਇੱਕ ਮਲਾਈ ਲਈ ਸੀ, ਤੇ ਇੱਕ ਲਿਆ ਜੀ ਟਮਾਟਰ, ਇੱਕ ਲਿਆ ਜੀ ਨਿੰਬੂ। ਨਿੰਬੂ ਦੀ ਆਪਾਂ ਇੱਕ ਬੂੰਦ ਜਾਂ ਦੋ ਬੂੰਦ ਹੀ ਪਾਉਣੀਆਂ ਨੇ। ਬਾਕੀ ਇਹ ਵੀਰੇ ਜਿਨ੍ਹਾਂ ਦੀ ਸੈਂਸਿਟਿਵ ਸਕਿਨ, ਇਹਨੂੰ ਸਕਿਪ ਕਰ ਦਿਓ, ਨਾ ਵਰਤਿਓ ਤੁਸੀਂ, ਹਨਾ, ਕਿਉਂਕਿ ਨਿੰਬੂ ਥੋੜਾ ਜਿਹਾ ਹਾਰਮਫੁੱਲ ਹੁੰਦਾ ਆਪਣੇ ਸਕਿਨ ਵਾਸਤੇ। ਇਹਨੂੰ ਤੁਸੀਂ ਨਾ ਵੀ ਯੂਜ਼ ਕਰੋਗੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ ਗਾ। ਤੇ ਮੈਂ ਸਿਰਫ ਇੱਕ ਬੂੰਦ ਹੀ ਪਾਉਣੀ ਹੁੰਦੀ ਹੈਗੀ, ਕਿਉਂਕਿ ਨਿੰਬੂ ਦੇ ਵਿੱਚ ਕਹਿੰਦੇ ਵਿਟਾਮਿਨ ਸੀ ਹੁੰਦਾ ਹੈਗਾ ਸ਼ਾਇਦ, ਹਾਂ ਵਿਟਾਮਿਨ ਸੀ ਹੁੰਦਾ ਹੈਗਾ। ਤੇ ਆਪਾਂ ਹੁਣ ਇਹਨਾਂ ਦਾ ਜਿਹੜਾ ਦੋਨਾਂ ਚੀਜ਼ਾਂ ਦਾ, ਨਿੰਬੂ ਦਾ ਤੇ ਟਮਾਟਰ ਦਾ ਰਸ ਲੈ ਲਾਂਗੇ ਜਿੰਨਾ ਜਿੰਨਾ ਲੈਣਾ ਆਪਾਂ। ਇਹਦੀ ਤਾਂ ਆਪਾਂ ਇੱਕ ਡ੍ਰੌਪ ਹੀ ਲਵਾਂਗੇ, ਦੋ ਲੈ ਲੈਂਦੇ ਹਾਂ, ਛੋਟੀ ਜਿਹੀ ਡ੍ਰੌਪ ਨਿਕਲੀ ਹੈ। ਤੇ ਆਪਾਂ ਇਹਦਾ ਟਮਾਟਰ ਦਾ ਰਸ ਲੈਣਾ ਜੀ। ਟਮਾਟਰ ਦਾ ਰਸ ਆਪਾਂ ਜਿੰਨਾ ਵੀ ਲੈ ਲਈਏ ਕੋਈ ਚੱਕਰ ਨਹੀਂ ਹੈਗਾ, ਆਪਣੇ ਫੇਸ ਦੇ ਅਕੋਰਡਿੰਗ ਲੈ ਲਓ ਤੁਸੀਂ ਕਿੰਨਾ ਕੁ ਚਾਹੀਦਾ ਤੁਹਾਨੂੰ।
ਬਾਕੀ ਜਦੋਂ ਮੈਂ ਕੁਛ ਵੀ ਹੈ ਨਾ ਆਪਣੇ ਫੇਸ ਵਾਸਤੇ ਯੂਜ਼ ਕਰਦੀ ਹਾਂ ਤਾਂ ਨਾਲ ਨਾਲ ਮੈਂ ਹੱਥਾਂ 'ਤੇ ਵੀ ਯੂਜ਼ ਕਰ ਲੈਂਦੀ ਹੁੰਦੀ ਹਾਂ, ਜੇ ਐਕਸਟਰਾ ਹੋਵੇ ਤਾਂ ਪੈਰਾਂ 'ਤੇ ਵੀ ਯੂਜ਼ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਬਈ ਕਈ ਵਾਰੀ ਹੈ ਨਾ ਆਪਣਾ ਫੇਸ ਤਾਂ ਗਲੋ ਕਰ ਰਿਹਾ ਹੁੰਦਾ ਹੈਗਾ ਅਤੇ ਗੋਰਾ ਵੀ ਲੱਗ ਰਿਹਾ ਹੁੰਦਾ ਹੈਗਾ, ਪਰ ਵੀ ਜਿਹੜਾ ਆਪਣਾ ਆਪਣਾ ਹੱਥ ਪੈਰ ਹੁੰਦੇ ਨੇ ਹੈ ਨਾ, ਉਹ ਕਾਲੇ ਲੱਗ ਰਹੇ ਹੁੰਦੇ ਨੇ, ਤਾਂ ਫਿਰ ਵਧੀਆ ਜਿਹਾ ਨਹੀਂ ਲੱਗਦਾ। ਅਗਲਾ ਕਹਿੰਦਾ ਹੈ ਨਾ ਫੇਸ 'ਤੇ ਇਹਨੇ ਕੁਛ ਕਰਾਇਆ ਹੋਇਆ, ਇਹ ਤਾਂ ਗੋਰੀ ਲੱਗ ਰਹੀ ਹੈ ਨਾ, ਸੌ ਕਮੈਂਟ ਆਉਂਦਾ ਆਪਾਂ ਨੂੰ। ਅਤੇ ਨਾਲ ਨਾਲ ਹੱਥਾਂ ਪੈਰਾਂ ਦਾ ਵੀ ਧਿਆਨ ਰੱਖਿਆ ਕਰੋ ਥੋੜ੍ਹਾ ਜਿਹਾ। ਆਪਾਂ ਇਹਨਾਂ ਨੂੰ ਮਿਕਸ ਕਰ ਲਿਆ ਸਾਰੀਆਂ ਚੀਜ਼ਾਂ ਨੂੰ। ਬਾਕੀ ਜਦੋਂ ਮੈਂ ਮੈਰਿਜ ਟਾਈਮ ਵੀ ਫੇਸ਼ੀਅਲ ਕਰਾਇਆ ਸੀ ਨਾ, ਉਦੋਂ ਵੀ ਮੇਰੇ ਪਤਾ ਨਹੀਂ ਮੈਨੂੰ ਸ਼ੂਟ ਹੀ ਨਹੀਂ ਕੀਤਾ ਹੈਗਾ, ਉਦੋਂ ਮੇਰੇ ਫਿੰਸੀਆਂ ਉੱਠ ਖੜੀਆਂ ਸੀ ਮੈਰਿਜ ਤੋਂ ਬਾਅਦ, ਸਾਰੇ ਫੇਸ 'ਤੇ ਵੱਡੀਆਂ ਵੱਡੀਆਂ ਹੋ ਗਈਆਂ ਸੀਗੀਆਂ। ਇਹ ਚੀਜ਼ਾਂ ਦਾ ਰਿਜ਼ਲਟ ਜਿਹੜੀਆਂ ਆਪਾਂ ਘਰੇ ਵਰਤਦੇ ਹਾਂ ਹਨਾ, ਫੇਸ਼ੀਅਲ ਵਗੈਰਾ ਤਾਂ ਆਪਾਂ ਨੂੰ ਤੁਰੰਤ ਹਨਾ ਪਾਰਲਰ ਦੇ ਹੁੰਦੇ ਆ ਜਦੋਂ ਕਰਾਉਂਦੇ ਹਾਂ ਆਪਾਂ ਨੂੰ ਤੁਰੰਤ ਰਿਜ਼ਲਟ ਦਿਖਾ ਦਿੰਦੇ ਨੇ ਉਹ ਵੀ ਐਵੇਂ ਰਿਜ਼ਲਟ ਮਿਲਿਆ। ਪਰ ਜਿਹੜੀਆਂ ਇਹ ਚੀਜ਼ਾਂ ਨੇ ਆਪਾਂ ਘਰੇ ਵਰਤਦੇ ਹਾਂ ਵੀਰੇ, ਇਹ ਰੈਗੂਲਰ ਆਪਾਂ ਨੂੰ ਯੂਜ਼ ਕਰਨੀਆਂ ਪੈਂਦੀਆਂ ਨੇ। ਐ ਨਹੀਂ ਹੁੰਦਾ ਹਨਾ ਆਪਾਂ ਇੱਕ ਵਾਰੀ ਯੂਜ਼ ਕਰ ਲਿਆ, ਆਪਾਂ ਕਹਿ ਤਾ ਵੀ ਆਪਾਂ ਨੂੰ ਰਿਜ਼ਲਟ ਨਹੀਂ ਮਿਲਿਆ ਹੈਗਾ। ਤੁਸੀਂ ਡੇਲੀ ਕਰਕੇ ਦੇਖੋ, ਇਕੱਲਾ ਟਮਾਟਰ ਵੀ ਤੁਸੀਂ ਮਸਾਜ ਕਰਦੇ ਹੋ ਨਾ ਚਿਹਰੇ 'ਤੇ ਉੱਤੇ ਡੇਲੀ, ਤਾਂ ਤੁਸੀਂ ਪੰਦਰਾਂ ਦਿਨ ਜਾਂ ਦਸ ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਪਤਾ ਲੱਗ ਜੂਗਾ ਕਿ ਕਿੰਨੇ ਵਧੀਆ ਰਿਜ਼ਲਟ ਮਿਲਦੇ ਨੇ, ਫੇਸ ਤੁਹਾਡਾ ਗਲੋਇੰਗ ਹੋ ਜੂਗਾ। ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਆਪਾਂ ਇਹਨੂੰ ਚਿਹਰੇ 'ਤੇ, ਮੈਂ ਪਹਿਲਾਂ ਫੋਕੇ ਪਾਣੀ ਨਾਲ ਮੂੰਹ ਧੋ ਲਿਆ ਸੀਗਾ, ਹੁਣ ਆਪਾਂ ਇਹਨੂੰ ਅਪਲਾਈ ਕਰਾਂਗੇ ਆਪਣੇ ਫੇਸ ਦੇ ਉੱਪਰ। ਇੱਕ ਚੀਜ਼ ਹੋਰ ਆਪਾਂ ਇਹਦੇ ਵਿੱਚ ਮਿਕਸ ਕਰ ਸਕਦੇ ਹਾਂ, ਜੇ ਮਲਾਈ ਨਹੀਂ ਹੈਗੀ, ਦਹੀਂ ਨਹੀਂ ਹੈਗੀ ਹੈ ਨਾ, ਤਾਂ ਆਪਾਂ ਇਹਦੇ ਵਿੱਚ ਕੋਕੋਨਟ ਆਇਲ ਵੀ ਮਿਕਸ ਕਰ ਸਕਦੇ ਹਾਂ। ਮੈਂ ਕੋਲੇ ਰੱਖਿਆ ਸੀ ਪਹਿਲਾਂ, ਮੈਂ ਤੁਹਾਨੂੰ ਦੱਸਣਾ ਭੁੱਲ ਗਈ। ਇਹ ਵਾਲਾ ਵਧੀਆ ਪਿਓਰ 'ਚ ਹੋਵੇ ਤਾਂ ਥੋੜ੍ਹਾ ਜਿਹਾ ਬਸ ਇੱਕ ਦੋ ਡਰੋਪ ਪਾ ਲਓ ਤੁਸੀਂ, ਅਤੇ ਕੋਕੋਨਟ ਆਇਲ ਵੀ ਤੁਸੀਂ ਪਾ ਸਕਦੇ ਹੋ। ਤੁਸੀਂ ਨੈਕ ਦੇ ਉੱਤੇ ਵੀ ਕਰ ਸਕਦੇ ਹੋਗੇ ਹੈ ਨਾ, ਨੈਕ 'ਤੇ ਮਸਾਜ ਕਰਨੀ ਹੈ ਨਾ, ਅਤੇ ਕਈ ਵਾਰ ਆਪਣਾ ਨੈਕ ਥੋੜ੍ਹਾ ਅਲੱਗ ਹੁੰਦਾ, ਚਿਹਰਾ ਥੋੜ੍ਹਾ ਅਲੱਗ ਹੁੰਦਾ ਹੈਗਾ, ਤਾਂ ਫਿਰ ਉਹ ਵੀ ਔਡ ਜਿਹਾ ਲੱਗਦਾ ਹੈਗਾ। ਤੁਸੀਂ ਦੇਖੋਗੇ ਕਿ ਹੁਣ ਮੈਂ ਚਿਹਰੇ 'ਤੇ ਲਾਇਆ ਸੀ, ਹੁਣੇ ਮੇਰੇ ਚਿਹਰੇ 'ਤੇ ਕਿੰਨੀ ਚਮਕ ਜਿਹੀ ਦਿਖਣ ਲੱਗ ਗਈ ਹੈ ਨਾ, ਜਿਹੜੀ ਡਲਨੈਸ ਸੀਗੀ ਉਹ ਰਿਮੂਵ ਹੋ ਗਈ। ਜਿੰਨੀ ਆਪਾਂ ਮਸਾਜ ਕਰਾਂਗੇ ਨਾ, ਮਸਾਜ ਤੁਸੀਂ ਇਹ ਚੀਜ਼ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਗਾ ਹੈ ਨਾ। ਜਿਹੜੀਆਂ ਆਪਣੇ ਆਪਾਂ ਫੇਸ਼ੀਅਲ ਵਗੈਰਾ ਕਰਾਉਣਾ, ਉਹਨਾਂ ਦਾ ਸਾਈਡ ਇਫੈਕਟ ਵੀ ਹੋ ਜਾਂਦਾ ਹੈ ਨਾ ਕਈ ਵਾਰੀ, ਪਰ ਇਹ ਚੀਜ਼ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਤੁਸੀਂ ਦਸ ਮਿੰਟ ਮਸਾਜ ਕਰੋ, ਪੰਦਰਾਂ ਮਿੰਟ ਕਰੋ, ਜਿੰਨੇ ਮਿੰਟ ਵੀ ਕਰ ਸਕਦੇ ਹੋਗੇ। ਬਾਕੀ ਨਿੰਬੂ ਤੁਹਾਨੂੰ ਮੈਂ ਵਾਰ-ਵਾਰ ਕਹਿ ਰਹੀ ਹਾਂ ਹਨਾ ਕਿ ਤੁਸੀਂ ਉਨਾ ਕੁ ਪਾਇਓ ਹਨਾ, ਆਪਦੀ ਸਕਿਨ ਦੇ ਅਕੋਰਡਿੰਗ। ਤੁਸੀਂ ਇੱਕ ਡਰੋਪ ਹੀ ਕਾਫੀ ਹੁੰਦੀ ਹੈਗੀ, ਕਿਉਂਕਿ ਨਿੰਬੂ ਬਹੁਤ ਖੱਟਾ ਹੁੰਦਾ ਗਾ ਹਨਾ, ਤੇ ਇਹ ਚਿਹਰੇ ਵਾਸਤੇ ਥੋੜ੍ਹਾ ਇੰਨਾ ਜ਼ਿਆਦਾ ਵਧੀਆ ਨਹੀਂ ਹੁੰਦਾ ਜੇ ਆਪਾਂ ਜ਼ਿਆਦਾ ਕੁਆਂਟਿਟੀ ਦੇ ਵਿੱਚ ਯੂਜ਼ ਕਰ ਲਈਏ। ਤੇ ਇੱਥੇ ਆਪਾਂ ਮਸਾਜ ਕਰ ਲਾਂਗੇ ਚੰਗੀ ਤਰ੍ਹਾਂ। ਅੱਖ 'ਚ ਪੈ ਗਿਆ, ਇੱਕ ਮਿੰਟ ਜੀ, ਅੱਖ 'ਚ ਚਲਾ ਗਿਆ ਮੇਰੇ। ਸ਼ੀਸ਼ੇ 'ਚ ਦੇਖ ਕੇ ਕੱਢ ਕੇ ਆਈ ਹਾਂ ਹੁਣ, ਅੱਖ ਦੇ ਵਿੱਚ ਪੈ ਗਿਆ ਸੀਗਾ, ਨਿੰਬੂ ਹੈ ਨਾ ਵਿੱਚ ਪਾਇਆ ਹੋਇਆ। ਚੰਗੀ ਤਰ੍ਹਾਂ ਆਪਾਂ ਮਸਾਜ ਕਰ ਲੈਣੀ ਹੈ, ਫਿਰ ਇਹਨੂੰ ਅਪਲਾਈ ਕਰਕੇ ਰੱਖਣਾ ਹੈਗਾ ਹਨਾ, ਪੰਜ ਮਿੰਟ ਦਸ ਮਿੰਟ ਤੁਸੀਂ ਰੱਖ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਮਿਲਦੇ ਤੁਹਾਨੂੰ ਚਿਹਰਾ ਆਪਣਾ ਵਾਸ਼ ਕਰਕੇ, ਠੀਕ ਹੈ ਜੀ। ਹਾਂਜੀ, ਆਪਾਂ ਇੱਥੇ ਆਪਣਾ ਚਿਹਰਾ ਜਿਹੜਾ ਮੈਂ ਵੀ ਵਾਸ਼ ਕਰਕੇ ਆਈ ਸੀਗੀ, ਤੇ ਮੈਂ ਕਿਉਂਕਿ ਵੀ ਇੱਕ ਪ੍ਰੂਫ ਦੇਣਾ ਹੁੰਦਾ ਹੈ ਨਾ ਆਪਾਂ ਵੀ ਕੁਛ ਹੋਰ ਤਾਂ ਨਹੀਂ ਲਗਾਇਆ ਹੈ ਨਾ। ਮੈਂ ਚਿਹਰਾ ਵਾਸ਼ ਕਰਕੇ ਆਈ ਹਾਂ, ਡਾਇਰੈਕਟ ਮੈਂ ਫੋਨ ਦੇ ਸਾਹਮਣੇ ਆਈ ਹਾਂ ਜੀ। ਉਸ ਤੋਂ ਬਾਅਦ ਆਪਾਂ ਟੈਪ ਟੈਪ ਕਰਕੇ ਹੈ ਨਾ ਆਪਣਾ ਚਿਹਰਾ ਸੁਕਾਉਣਾ ਗਾ। ਕਦੇ ਵੀ ਚਿਹਰੇ ਨੂੰ ਇਸ ਤਰ੍ਹਾਂ ਕਰਕੇ ਵੀ ਐਵੇਂ ਐਵੇਂ ਰਗੜ ਕੇ ਹੈ ਨਾ, ਆਦਤ ਹੁੰਦੀ ਹੈ ਵਿੱਚ ਕਈਆਂ ਨੂੰ, ਤੇ ਵੀ ਰਗੜ ਕੇ ਚਿਹਰਾ ਨਹੀਂ ਸਾਫ਼ ਕਰਨਾ ਤੁਸੀਂ, ਕਦੇ ਵੀ ਨਾ ਕਰਿਆ ਕਰੋ ਹੈ ਨਾ। ਜਦੋਂ ਆਪਾਂ ਨਹਾ ਕੇ ਹਟਦੇ ਹਾਂ ਉਦੋਂ ਵੀ ਨਾ ਕਰਿਆ ਕਰੋ, ਹਮੇਸ਼ਾ ਚਿਹਰੇ ਨੂੰ ਇਸ ਤਰ੍ਹਾਂ ਹੀ ਸਾਫ਼ ਕਰਿਆ ਕਰੋ ਵੀਰੇ। ਠੀਕ ਹੈ ਜੀ। ਤੇ ਦੇਖ ਸਕਦੇ ਹੋ ਤੁਸੀਂ ਕਿ ਮੇਰਾ ਚਿਹਰਾ ਜਿਹੜਾ, ਕਮੈਂਟ ਬਾਕਸ ਦੇ ਵਿੱਚ ਦੱਸਿਓ, ਤੇ ਆਪਾਂ ਖੁਦ ਕੁਝ ਵੀ ਨਹੀਂ ਕਹਾਂਗੇ ਹਨਾ ਇਸ ਚੀਜ਼ ਬਾਰੇ ਕਿ ਤੁਹਾਨੂੰ ਕਿੰਨਾ ਕੁ ਨਜ਼ਰ ਆ ਰਿਹਾ ਫਰਕ ਹਨਾ, ਮੇਰੇ ਫੇਸ ਤੇ ਜਿਹੜਾ ਗਲੋ ਹੈ ਨਜ਼ਰ ਆ ਰਿਹਾ ਕਿ ਨਹੀਂ ਆ ਰਿਹਾ, ਤੇ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੀ ਜਾਂ ਨਾ ਰਹੀ ਹੈ ਨਾ। ਤੇ ਜਿੱਦਾਂ ਦਾ ਵੀ ਤੁਹਾਨੂੰ ਲੱਗਿਆ ਹਨਾ, ਸਹੀ ਤਰੀਕੇ ਨਾਲ ਕਮੈਂਟ ਕਰਕੇ ਦੱਸਿਓ ਕਿ ਫਰਕ ਪਿਆ ਜਾਂ ਨਹੀਂ ਪਿਆ। ਬਾਕੀ ਵੀਰੇ ਹਨਾ, ਹੁਣ ਮੈਂ ਮੇਰੀ ਡਿਲੀਵਰੀ ਹੋ ਕੇ ਹਟੀ ਆ ਤਾਂ ਮੈਂ ਬਹੁਤ ਟਾਈਮ ਹੋ ਗਿਆ ਇਹ ਚੀਜ਼ਾਂ ਯੂਜ਼ ਨਹੀਂ ਕੀਤੀਆਂ ਹੈਗੀਆਂ ਗੀਆਂ, ਤੇ ਆਪਾਂ ਜਿਹੜੀ ਰੈਸਟ ਤੇ ਸੀਗੇ ਹਨਾ, ਤੇ ਮੈਂ ਫਸਟ ਟਾਈਮ ਕੀਤਾ ਹੁਣ ਦੋ ਤਿੰਨ ਮਹੀਨਿਆਂ ਬਾਅਦ, ਤੇ ਆਪਾਂ ਹਫਤੇ ਬਾਅਦ ਕਰਾਂਗੇ ਹਨਾ, ਪੰਜ ਛੇ ਦਿਨਾਂ ਬਾਅਦ ਕਰਾਂਗੇ ਜਾਂ ਤੀਜੇ ਚੌਥੇ ਦਿਨ ਕਰਾਂਗੇ। ਵੈਸੇ ਬਾਹਲਾ ਛੇਤੀ ਨਹੀਂ ਕਰਨ ਦਾ ਫਾਇਦਾ ਹੈਗਾ, ਕਮ ਸੇ ਕਮ ਹਫਤੇ ਬਾਅਦ ਕਰਨਾ ਚਾਹੀਦਾ ਆਪਾਂ ਨੂੰ ਹਨਾ, ਇਸ ਤਰ੍ਹਾਂ ਵੀ ਆਪਾਂ ਕੁਛ ਯੂਜ਼ ਕਰਦੇ ਹਾਂ। ਬਾਕੀ ਜਿਹੜੀ ਮਸਾਜ ਹੈ ਹਨਾ, ਟਮਾਟਰ ਦੀ, ਕੇਲੇ ਦਾ ਛਿਲਕਾ ਹੋ ਗਿਆ, ਉਹਦੀ ਮਸਾਜ ਕਰ ਸਕਦੇ ਹੋ ਤੁਸੀਂ, ਤੇ ਬਸ ਮੈਂ ਇਹਨਾਂ ਚੀਜ਼ਾਂ ਦੀ ਮਸਾਜ ਕਰਦੀ ਹੁੰਦੀ ਹੈਗੀ, ਜਾਂ ਸ਼ਹਿਦ ਲਗਾ ਸਕਦੇ ਹੋ ਤੁਸੀਂ ਆਪਣੇ ਫੇਸ 'ਤੇ, ਹੈ ਨਾ। ਤੇ ਸ਼ਹਿਦ ਪਿਓਰ ਹੋਣਾ ਚਾਹੀਦਾ ਹੈਗਾ, ਹੈ ਨਾ, ਜਿੱਥੇ ਵੀ ਉਹ ਮੱਖੀਆਂ ਦਾ ਸ਼ਹਿਦ ਬਣਾਉਂਦੇ ਨੇ, ਹੈ ਨਾ, ਦਰੱਖਤਾਂ ਤੋਂ, ਉੱਥੋਂ ਲਿਆਇਆ ਕਰੋ ਤੁਸੀਂ। ਮੇਰੇ ਕੋਲ ਘਰ ਦਾ ਸ਼ਹਿਦ ਮੰਗਵਾਇਆ ਹੋਇਆ ਹੈਗਾ ਤੇ ਉਹ ਸ਼ਹਿਦ ਯੂਜ਼ ਕਰਨਾ। ਇੱਕ ਡੱਬਿਆਂ 'ਚ ਆਉਂਦਾ ਹੈ ਨਾ, ਉਹ ਵਧੀਆ ਨਹੀਂ ਹੁੰਦਾ ਹੈਗਾ, ਉਹ ਤਾਂ ਗੁੜ ਜਿਹਾ ਘੋਲਿਆ ਹੁੰਦਾ ਹੈਗਾ ਵੀਰੇ। ਤੇ ਤੁਸੀਂ ਦੱਸਿਓ ਕਿ ਤੁਹਾਨੂੰ ਰਿਜ਼ਲਟ ਕਿੱਦਾਂ ਦੇ ਲੱਗੇ, ਹੈ ਨਾ। ਆਪਾਂ ਫੇਸ 'ਤੇ ਹੋਰ ਕੁਛ ਵੀ ਨਹੀਂ ਲਗਾਇਆ ਵੀਰੇ, ਹੈ ਨਾ। ਤੇ ਕਮੈਂਟ ਜ਼ਰੂਰ ਕਰਿਓ, ਦੱਸਿਓ ਕਿ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੀ ਜਾਂ ਨਾ ਰਹੀ। ਬਾਕੀ ਜਿਹੜੀਆਂ ਚੀਜ਼ਾਂ ਹਨਾ ਆਪਾਂ ਯੂਜ਼ ਕੀਤੀਆਂ ਨੇ, ਸਾਰੀਆਂ ਆਪਣੇ ਘਰੇ ਅਵੇਲੇਬਲ ਹੁੰਦੀਆਂ ਨੇਗੀਆਂ, ਹਨਾ। ਤੇ ਚਲੋ ਜੀ, ਆਪਾਂ ਜਿਹੜੇ ਮੇਰੇ ਸਬਸਕ੍ਰਾਈਬਰ ਨੇ, ਹਨਾ, ਤੇ ਮੇਰੀ ਹਰ ਇੱਕ ਵੀਡੀਓ ਦੇਖਦੇ ਨੇ, ਉਹਨਾਂ ਨੂੰ ਪਤਾ ਹੋਊਗਾ ਕਿ ਮੇਰਾ ਬੇਟਾ ਬਹੁਤ ਛੋਟਾ ਹੈਗਾ ਤੇ ਆਪਾਂ ਬਲੌਗ ਸ਼ੂਟ ਨਹੀਂ ਕਰ ਸਕੇ, ਹਨਾ, ਵੀ ਆਪਾਂ ਕੱਲ੍ਹ ਵੀ ਬਲੌਗ ਨਹੀਂ ਪਾਇਆ, ਹਨਾ। ਤੇ ਅੱਜ ਵੀ ਮੈਂ ਵੀਡੀਓ ਥੋੜ੍ਹਾ ਕਾਹਲੀ ਦੇ ਵਿੱਚ ਬਣਾ ਰਹੀ ਹਾਂ, ਕਿਉਂਕਿ ਹਰਗੁਣ ਹੁਣ ਸੁੱਤਾ ਪਿਆ। ਅੱਜ ਉਹਦੇ ਲੱਗੇ ਸੀ ਇੰਜੈਕਸ਼ਨ, ਤਿੰਨ ਇੰਜੈਕਸ਼ਨ ਲੱਗੇ ਨੇ ਉਹਦੇ ਡੇਢ ਮਹੀਨੇ ਵਾਲੇ। ਤੇ ਚਲੋ ਜੀ, ਅੱਜ ਦੀ ਆਪਾਂ ਇਹ ਵੀਡੀਓ ਆਪਾਂ ਇੱਥੇ ਐਂਡ ਕਰ ਦਿਆਂਗੇ ਤੇ ਦੱਸਿਓ ਕਿ ਤੁਹਾਨੂੰ ਰਿਜ਼ਲਟ ਕਿੱਦਾਂ ਦੇ ਲੱਗੇ, ਹਨਾ, ਫੇਸ ਦੇ ਉੱਪਰ ਆਪਣੇ ਗਲੋ ਆਇਆ ਜਾਂ ਨਹੀਂ ਆਇਆ। ਤੇ ਮੈਂ ਬਿਲਕੁਲ ਨੈਚੁਰਲ ਲਾਈਟ ਦੇ ਵਿੱਚ ਆ ਵੀਰੇ, ਮੇਰੇ ਕੋਲ ਕੋਈ ਵੀ ਐਦਾਂ ਦੀ ਲਾਈਟ ਨਹੀਂ ਹੈਗੀ ਜਿਹਦੇ ਨਾਲ ਆਪਣਾ ਫੇਸ ਗਲੋ ਗਲੋ ਕਰੇ, ਹਨਾ। ਤੇ ਬਾਕੀ ਹੋਰ ਜਿਹੜੀਆਂ ਇਸ ਤੋਂ ਅਲੱਗ ਰੈਮੇਡੀਜ਼ ਮੈਂ ਯੂਜ਼ ਕਰਦੀ ਰਹਿੰਦੀ ਹਾਂ, ਆਪਾਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ। ਉਹ ਵੀ ਸਾਰੀਆਂ ਘਰ ਵਾਲੀਆਂ ਚੀਜ਼ਾਂ ਹੀ ਮੈਂ ਯੂਜ਼ ਕਰਦੀ ਹੈਗੀ। ਤੇ ਚਲੋ ਜੀ, ਆਪਣੇ ਅੱਜ ਦੇ ਇਹ ਵੀਡੀਓ ਦਾ ਆਪਾਂ ਕਰਦੇ ਹਾਂ ਐਂਡ। ਚੈਨਲ ਨੂੰ ਕਰ ਲਿਓ ਜਿਹੜੇ ਨਿਊ ਆਏ ਨੇ ਸਬਸਕ੍ਰਾਈਬ, ਲਾਈਕ ਕਰ ਦਿਓ ਵੀਡੀਓ ਨੂੰ ਤੇ ਸਬਸਕ ਕਮੈਂਟ ਜ਼ਰੂਰ ਕਰਿਓ ਸੋਹਣੇ ਸੋਹਣੇ ਕਿ ਤੁਹਾਨੂੰ ਇਹ ਰਿਜ਼ਲਟ ਵਧੀਆ ਲੱਗਿਆ ਜਾਂ ਨਹੀਂ ਲੱਗਿਆ, ਕਿ ਕਿੱਦਾਂ ਦੀ ਲੱਗੀ ਵੀਡੀਓ, ਬਸ ਕਮੈਂਟ ਜ਼ਰੂਰ ਕਰਿਓ। ਤੇ ਚਲੋ ਜੀ, ਅੱਜ ਦੇ ਵੀਡੀਓ ਦਾ ਇੱਥੇ ਕਰਦੇ ਹਾਂ ਐਂਡ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।